ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ 25 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ ਪੰਜਾਬ ਦੀਆਂ ਸਮਾਜਿਕ ਲਹਿਰਾਂ ਬਾਰੇ। ਪੰਜਾਬ ਵਿੱਚ ਕਿਹੜੀਆਂ-ਕਿਹੜੀਆਂ ਮੂਵਮੈਂਟ ਸੀ ਜਿਹੜੀਆਂ ਪੰਜਾਬ ਦੇ ਵਿੱਚ ਚੱਲੀਆਂ ਜਦੋਂ ਕਿ ਅੰਗਰੇਜ਼ਾਂ ਨੇ ਪੰਜਾਬ 'ਤੇ ਕਬਜ਼ਾ ਕਰ ਲਿਆ ਸੀ ਤੇ ਉਸ ਤੋਂ ਬਾਅਦ ਕਿਹੜੇ-ਕਿਹੜੇ ਰਿਫਾਰਮ ਸੀ ਜਿਹੜੇ ਪੰਜਾਬ ਨੂੰ ਮਤਲਬ ਕਿ ਸਹੀ ਤਰੀਕੇ ਨਾਲ ਚਲਾਉਣ ਦੇ ਲਈ ਸ਼ੁਰੂ ਕੀਤੇ ਗਏ। ਅੱਜ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਕੰਪਲੀਟ ਇਨਫੋਰਮੇਸ਼ਨ ਲੈਣੀ ਆ। ਤੇ ਸਭ ਤੋਂ ਪਹਿਲਾਂ ਉਹਨਾਂ ਬੱਚਿਆਂ ਨੂੰ ਰਿਕੁਐਸਟ ਆ ਜਿਹੜੇ ਆਪਣੇ ਚੈਨਲ 'ਤੇ ਬੱਚੇ ਨਵੇਂ ਆਏ ਨੇ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸੈਸ਼ਨ ਨੂੰ ਜਲਦ ਤੋਂ ਜਲਦ ਕਰ ਦਿਓ ਸ਼ੇਅਰ, ਤੇ ਆਪਦੇ ਕਮੈਂਟਾਂ 'ਚ ਜ਼ਰੂਰ ਆਪਣੇ ਜਿਹੜਾ ਹੈਗਾ ਫੀਡਬੈਕ ਤੇ ਮੈਨੂੰ ਜਿਹੜੇ ਸੁਜੈਸ਼ਨ ਦਿਆ ਕਰੋ, ਤਾਂ ਜੋ ਤੁਹਾਨੂੰ ਨੈਕਸਟ ਕਲਾਸਾਂ 'ਚ ਹੋਰ ਜਿਹੜਾ ਹੈਗਾ ਤੁਹਾਡੇ ਲਈ ਜਿਹੜਾ ਤੁਹਾਨੂੰ ਐਕਸਟਰਾ ਡਾਟਾ ਅਗਰ ਤੁਹਾਨੂੰ ਚਾਹੀਦਾ ਜ਼ਰੂਰੀ ਹੈ, ਤੁਹਾਨੂੰ ਲੱਗਦਾ ਕਿ ਸਰ ਸਾਨੂੰ ਹੋਰ ਡੀਪਲੀ ਕਰਵਾਓ, ਮੈਂ ਤੁਹਾਨੂੰ ਉਹ ਵੀ ਕਰਵਾ ਦੂੰਗਾ, ਠੀਕ ਹੈ। ਪਰ ਮੈਂ ਫਿਲਹਾਲ ਜਿੰਨਾ ਕੁ ਡਾਟਾ ਲੈ ਕੇ ਆਉਣਾ, ਇਸ ਤੋਂ ਜ਼ਿਆਦਾ ਜ਼ਰੂਰੀ ਮੈਨੂੰ ਨਹੀਂ ਲੱਗਦਾ ਕਿ ਕੁਛ ਹੋਣਾ ਚਾਹੀਦਾ। ਅਤੇ ਬਾਕੀ ਅਗਰ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ, ਲਿੰਕ ਤੁਹਾਨੂੰ ਜਿਹੜਾ ਹੈਗਾ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT PUNJAB ਅਤੇ ਉੱਥੇ ਤੁਹਾਨੂੰ ਇਸ ਤਰੀਕੇ ਦਾ ਜਿਹੜਾ ਆਈਕਨ ਦੇਖਣ ਨੂੰ ਮਿਲ ਜੂ, ਉੱਥੋਂ ਤੁਸੀਂ ਜੁਆਇਨ ਕਰ ਲਿਓ ਅਤੇ PDF ਨੂੰ ਡਾਊਨਲੋਡ ਕਰ ਲਿਓ ਅਤੇ ਪ੍ਰਿੰਟ ਕਰਵਾ ਲਿਓ, ਠੀਕ ਹੈ। ਹੁਣ ਜਿਹੜੀ ਆਪਾਂ ਅੱਜ ਦੀ ਆਪਣੀ ਕਲਾਸ ਹੈ ਉਹ ਸਟਾਰਟ ਕਰਦੇ ਹਾਂ, ਸੋਸ਼ਲ ਮੂਵਮੈਂਟਸ ਆਫ ਪੰਜਾਬ। ਇਹ ਜਿਹੜੀਆਂ ਸੋਸ਼ਲ ਮੂਵਮੈਂਟਸ ਪੰਜਾਬ ਦੀਆਂ ਸਮਾਜਿਕ ਲਹਿਰਾਂ ਪੰਜਾਬ 'ਚ ਜਿਹੜੀਆਂ ਕਦੋਂ ਸਟਾਰਟ ਹੋਈਆਂ ਸੀ? ਇਹ ਸਟਾਰਟ ਹੋਈਆਂ ਜਦੋਂ ਅੰਗਰੇਜ਼ਾਂ ਨੇ ਪੰਜਾਬ ਨੂੰ ਮਤਲਬ ਕਿ ਆਪਣੇ ਅੰਡਰ ਕਰ ਲਿਆ ਸੀਗਾ 29 ਮਾਰਚ 1849 ਨੂੰ। ਇਹ ਮੈਂ ਤੁਹਾਨੂੰ ਕੱਲ੍ਹ ਦੀ ਕਲਾਸ 'ਚ ਮਹਾਰਾਜਾ ਦਲੀਪ ਸਿੰਘ ਵਾਲੀ ਕਲਾਸ ਜਿਹੜਾ ਕਰਵਾ ਕੇ ਆਇਆ ਕਿ ਅੰਗਰੇਜ਼ਾਂ ਨੂੰ ਪੰਜਾਬ ਨੇ ਆਪਣੇ ਅਧੀਨ ਕਦੋਂ ਕਰਿਆ, 29 ਮਾਰਚ 1849 ਨੂੰ, ਠੀਕ ਹੈ। ਹੁਣ ਆਪਾਂ ਚਲੋ ਪੜ੍ਹਦੇ ਹਾਂ ਕਿਹੜੀਆਂ ਕਿਹੜੀਆਂ ਸਮਾਜਿਕ ਲਹਿਰਾਂ ਪੰਜਾਬ ਵਿੱਚ ਚੱਲੀਆਂ। ਸਭ ਤੋਂ ਪਹਿਲਾਂ ਪ੍ਰਾਰਥਨਾ ਸਮਾਜ ਬਾਰੇ, ਠੀਕ ਹੈ। ਮੈਂ ਇਹਨਾਂ ਬਾਰੇ ਡਿਟੇਲ 'ਚ ਨਹੀਂ ਕਰਵਾ ਰਿਹਾ ਕਿਉਂਕਿ ਡਿਟੇਲ 'ਚ ਇਹਨਾਂ ਨੂੰ ਪੜ੍ਹੇ ਦਾ ਕੋਈ ਫਾਇਦਾ ਨਹੀਂ, ਸਿਰਫ ਇਹਨਾਂ ਦੇ ਫਾਊਂਡਰ ਅਤੇ ਇਹਨੇ ਕਿੱਥੇ ਇਹ ਮਤਲਬ ਕਿ ਬਣਾਈਆਂ ਗਈਆਂ ਅਤੇ ਕਿਹੜਾ ਈਅਰ ਸੀ, ਕਿਹੜਾ ਸੰਨ ਸੀ, ਆਪਾਂ ਸਿਰਫ ਉਹ ਜ਼ਰੂਰੀ ਚੀਜ਼ਾਂ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਪ੍ਰਾਰਥਨਾ ਸਮਾਜ। ਪ੍ਰਾਰਥਨਾ ਸਮਾਜ ਕੁਛ ਕੁ ਵਿੱਚ ਇਹਦੇ ਇੱਕ ਦੋ ਇੰਡੀਆ ਲੈਵਲ ਦੀਆਂ ਵੀ ਨੇ, ਠੀਕ ਹੈ। ਅਤੇ ਹੁਣ ਆਪਾਂ ਚਲੋ ਪੜ੍ਹਦੇ ਹਾਂ। ਪ੍ਰਾਰਥਨਾ ਸਮਾਜ ਕਿਹਨੇ ਡਿਵੈਲਪ ਕਰਿਆ? ਇਹ ਕਰਿਆ ਆਤਮਾ ਰਾਮ ਪਾਂਡੇਕਰ, ਠੀਕ ਆ, ਆਤਮਾ ਰਾਮ ਪਾਂਡੇਕਰ। ਕਿਹੜੇ ਸਾਲ ਦੇ ਵਿੱਚ? 1867 ਦੇ ਵਿੱਚ। ਅਤੇ ਕਿੱਥੇ ਸਟਾਰਟ ਕਰਿਆ? ਇਹ ਕਰਿਆ ਸੀ ਬੰਬੇ ਦੇ ਵਿੱਚ ਬਣਾਇਆ ਗਿਆ, ਠੀਕ ਹੈ। ਇਹ ਬਸ ਜਿਹੜੇ ਆਪਣੇ ਮੰਨ ਲਓ ਕਿ ਤਿੰਨ ਪੁਆਇੰਟ, ਤਿੰਨ ਚਾਰ ਪੁਆਇੰਟ ਜ਼ਰੂਰੀ ਹੁੰਦੇ ਨੇ ਕਿ ਕਿਹਨੇ ਸਟਾਰਟ ਡਿਵੈਲਪ ਕਰਿਆ, ਕਿਹਨੇ ਬਣਾਇਆ, ਕਿਹਨੇ ਸਥਾਪਨਾ ਕੀਤੀ, ਸਥਾਪਨਾ ਕਿੱਥੇ ਕਰੀ ਅਤੇ ਕਿਹੜੇ ਸਾਲ ਦੇ ਵਿੱਚ ਕਰੀ, ਠੀਕ ਹੈ। ਆਪਾਂ ਬਸ ਜਿਹੜੀ ਮੇਨ ਮੇਨ ਚੀਜ਼ਾਂ ਨੇ ਜਾਂ ਜਿਹੜੀਆਂ ਵੀ ਮੈਨੂੰ ਚੀਜ਼ਾਂ ਜ਼ਰੂਰੀ ਲੱਗੀਆਂ ਨੇ, ਮੈਂ ਤੁਹਾਨੂੰ ਸਿਰਫ ਉਹ ਲੈ ਕੇ ਆਇਆ। ਆਪਾਂ ਫਾਲਤੂ ਜਿਹੜੀ ਥਿਊਰੀ ਐਕਸਟਰਾ ਐਡ ਅਪ ਨਹੀਂ ਕਰਨੀ। ਹੁਣ ਨੈਕਸਟ ਆ ਗਿਆ ਆਪਣਾ ਬ੍ਰਹਮੋ ਸਮਾਜ। ਬ੍ਰਹਮੋ ਸਮਾਜ ਬਾਰੇ ਕੁਐਸਚਨ ਆਉਂਦਾ ਕਿ ਇਹਦਾ ਫਾਊਂਡਰ ਕੌਣ ਹੈ, ਕਿਹਨੇ ਸਟਾਰਟ ਕਰਿਆ? ਇਹ ਸਟਾਰਟ ਕਰਿਆ ਤੇ ਸਟਾਰਟਡ ਬਾਏ ਰਾਜਾ ਰਾਮ ਮੋਹਨ ਰਾਏ, ਠੀਕ ਹੈ। ਬ੍ਰਹਮੋ ਸਮਾਜ started by Raja Ram Mohan Roy and he published a newspaper. ਤੇ ਰਾਜਾ ਰਾਮ ਮੋਹਨ ਰਾਏ ਨੇ ਇੱਕ ਜਿਹੜਾ ਨਿਊਜ਼ਪੇਪਰ ਨੂੰ ਪਬਲਿਸ਼ਡ ਕਰਿਆ ਸੀ, ਕੀ ਨਾਂ ਸੀ ਉਹਦਾ? ਸਮਦ ਕੌਮੁਦੀ, ਠੀਕ ਹੈ। ਇਹਨੂੰ ਤੁਸੀਂ ਨੋਟ ਡਾਊਨ ਕਰ ਲਿਓ। Then ਆ ਗਿਆ ਆਪਣਾ ਆਦਿ ਬ੍ਰਹਮੋ ਸਮਾਜ। ਇਹ ਸਿਰਫ ਕੱਲਾ ਬ੍ਰਹਮੋ ਸਮਾਜ ਸੀ, ਇਹ ਆ ਗਿਆ ਆਦਿ ਬ੍ਰਹਮੋ ਸਮਾਜ। ਇਹ ਕਿਹਨੇ ਸਟਾਰਟ ਕਰਿਆ? ਇਹ ਕਰਿਆ ਦਵਿੰਦਰਨਾਥ ਟੈਗੋਰ ਨੇ, ਠੀਕ ਹੈ, ਦਵਿੰਦਰਨਾਥ ਟੈਗੋਰ ਨੇ। ਹੁਣ ਆਪਾਂ ਆਪਣੀ ਨੈਕਸਟ ਸਲਾਈਡ ਤੇ ਚੱਲਦੇ ਹਾਂ।
ਹੁਣ ਆਪਣਾ ਆ ਗਿਆ ਆਰਿਆ ਸਮਾਜ। ਇਹ ਵੀ ਬਹੁਤ ਜ਼ਰੂਰੀ ਹੈ, ਇਹ ਵੀ ਬਹੁਤ ਮਤਲਬ ਕਿ ਪੇਪਰਾਂ 'ਚ ਆਉਂਦਾ ਹੁੰਦਾ ਕਿ ਆਰਿਆ ਸਮਾਜ ਦਾ ਫਾਊਂਡਰ ਕੌਣ ਸੀ। ਇਹਦਾ ਫਾਊਂਡਰ ਹੈਗੀ ਸੀ ਦਇਆਨੰਦ ਸਰਸਵਤੀ, ਠੀਕ ਹੈ। ਤੇ ਕਿਹੜੇ ਸਾਲ ਦੇ ਵਿੱਚ ਇਹਦੀ ਸ਼ੁਰੂਆਤ ਕਰੀ ਗਈ? 1875 ਦੇ ਵਿੱਚ। ਤੇ ਕਿੱਥੇ ਸ਼ੁਰੂਆਤ ਕਰੀ ਗਈ? ਮੁੰਬਈ ਦੇ ਵਿੱਚ, ਠੀਕ ਹੈ। First branch of Brahmo Samaj and the Arya Samaj. ਜਿਹੜਾ ਆਪਾਂ ਬ੍ਰਹਮੋ ਸਮਾਜ, ਮੈਂ ਤੁਹਾਨੂੰ ਦੱਸਦਾ, ਜਿਹੜਾ ਆਪਾਂ ਇਹ ਪੜ੍ਹ ਕੇ ਆਏ ਨਾ ਬ੍ਰਹਮੋ ਸਮਾਜ, ਤੇ ਹੁਣ ਆਪਣਾ ਆ ਗਿਆ ਆਰਿਆ ਸਮਾਜ ਜਿਹੜਾ ਆਪਾਂ ਇਹ ਪੜ੍ਹ ਰਹੇ ਹਾਂ। ਤੇ ਇਹ ਕੁਐਸਚਨ ਆਇਆ ਸੀ ਲਾਸਟ ਈਅਰ ਪੰਜਾਬ ਪੁਲਿਸ ਦੇ ਪੇਪਰ 'ਚ ਕਿ ਜਿਹੜੀ ਬ੍ਰਹਮੋ ਸਮਾਜ ਤੇ ਆਰਿਆ ਸਮਾਜ ਦੀ ਪਹਿਲੀ ਬ੍ਰਾਂਚ ਸੀ, ਉਹ ਕਿੱਥੇ ਖੋਲ੍ਹੀ ਗਈ ਤੇ ਕਦੋਂ ਖੋਲ੍ਹੀ ਗਈ? ਉਹ ਖੋਲ੍ਹੀ ਗਈ ਸੀ ਲਾਹੌਰ ਦੇ ਵਿੱਚ। ਤੇ ਕਦੋਂ ਖੋਲ੍ਹੀ ਗਈ? 1877 ਦੇ ਵਿੱਚ, ਜਿਹੜਾ ਸ਼ਾਇਦ ਈਅਰ ਪੁੱਛਿਆ ਹੋਇਆ ਸੀ, ਹਾਂ ਉੱਥੇ। Then Radha Soami movement. Radha Soami movement, it is started by the Baba Shiv Dayal. Radha Soami movement Baba Shiv Dayal ਦੁਆਰਾ ਸਟਾਰਟ ਕਰੀ ਗਈ। ਤੇ ਕਿਹੜੇ ਸਾਲ ਵਿੱਚ ਸਟਾਰਟ ਕਰੀ ਗਈ? 1861 ਦੇ ਵਿੱਚ। ਤੇ ਕਿੱਥੇ ਸਟਾਰਟ ਕਰੀ ਗਈ? ਆਗਰਾ ਦੇ ਵਿੱਚ, ਠੀਕ ਹੈ। ਹੁਣ ਆਪਾਂ ਆਪਣੀ ਰਾਧਾ ਸਵਾਮੀ ਸਤਸੰਗ ਬਿਆਸ ਬਾਰੇ ਪੜ੍ਹਦੇ ਹਾਂ। Radha Soami Satsang Beas, it is started by Baba Jaimal Singh. ਇਹ ਜਿਹੜੀ ਹੈ ਜੈਮਲ ਸਿੰਘ ਦੁਆਰਾ ਸਟਾਰਟ ਕਰੀ ਗਈ। ਕਿਹੜੇ ਸਾਲ ਦੇ ਵਿੱਚ ਸਟਾਰਟ ਕਰੀ ਗਈ? ਇਹ ਕਰੀ ਗਈ ਸਟਾਰਟ 1891 ਦੇ ਵਿੱਚ। ਤੇ ਕਿੱਥੇ ਸਟਾਰਟ ਕਰੀ ਗਈ? On the bank of Beas river, Beas river ਦੇ ਕੰਢੇ ਤੇ, ਠੀਕ ਹੈ। ਹੁਣ ਆਪਾਂ ਆਪਣੀ ਨੈਕਸਟ ਸਲਾਈਡ ਤੇ ਚੱਲਦੇ ਹਾਂ। ਕੂਕਾ ਮੂਵਮੈਂਟ, ਜਿਹੜੀ ਕੂਕਾ ਲਹਿਰ ਹੈ, ਇਹ ਇੱਕ ਕੁਐਸਚਨ ਆਉਂਦਾ ਹੁੰਦਾ ਕਿ ਅੰਗਰੇਜ਼ਾਂ ਦੁਆਰਾ ਮਤਲਬ ਕਿ ਕਿੰਨੇ ਕੂਕਿਆਂ ਨੂੰ ਜਿਹੜਾ ਹੈਗਾ ਸ਼ਹੀਦ ਕੀਤਾ ਗਿਆ ਸੀ। ਇਹ ਕੁਐਸਚਨ ਤੁਸੀਂ ਨੋਟ ਕਰ ਲਿਓ, 66 ਕੂਕਿਆਂ ਨੂੰ, ਠੀਕ ਹੈ। 66 ਕੂਕਿਆਂ ਨੂੰ ਮਤਲਬ ਕਿ ਅੰਗਰੇਜ਼ਾਂ ਨੇ ਟਰੂਪਸ ਤੇ ਮਤਲਬ ਕਿ ਫਰੰਟ ਤੇ ਖੜ੍ਹੇ ਕਰਕੇ ਉਹਨਾਂ ਨੂੰ ਜਿਹੜਾ ਤੋਪਾਂ ਨਾਲ ਉਡਾ ਦਿੱਤਾ ਸੀ। ਇਹ ਕੁਐਸਚਨ ਆਇਆ ਹੋਇਆ, ਠੀਕ ਹੈ। ਇਹ ਤੁਸੀਂ ਆਪਦਾ ਨੋਟ ਡਾਊਨ ਕਰ ਲਿਓ, ਚਾਹੇ ਇਹਦੇ ਨੀਚੇ ਹੀ ਲਿਖ ਲਿਓ। The movement started by the Baba Ram Singh. Kuka movement ਕਿਹਨੇ ਸਟਾਰਟ ਕਰੀ? ਇਹ ਕਰੀ ਬਾਬਾ ਰਾਮ ਸਿੰਘ ਨੇ, ਠੀਕ ਹੈ। ਤੇ Kuka movement, other name of the Kuka movement, Kuka movement ਦਾ ਹੋਰ ਨਾਮ ਕੀ ਹੈ? ਨਾਮਧਾਰੀ ਮੂਵਮੈਂਟ। ਕੂਕਾ ਮੂਵਮੈਂਟ ਨੂੰ ਨਾਮਧਾਰੀ ਮੂਵਮੈਂਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ। Another name of Kuka movement, Namdhari movement, ਠੀਕ ਹੈ। ਜਰਨਲਸ ਆਫ ਕੂਕਾਸ, ਕੂਕਾ ਜਿਹੜੇ ਕੂਕੇ ਸੀ, ਇਹਨਾਂ ਦੇ ਰਸਾਲੇ ਸੀ, ਉਹਨਾਂ ਦੇ ਕੁਛ ਅਖਬਾਰ ਸੀ, ਉਹਨਾਂ ਦਾ ਕੀ ਨਾਮ ਸੀਗਾ? ਨਵਾਂ ਹਿੰਦੁਸਤਾਨ, ਸੱਚਾ ਮਾਰਗ ਤੇ ਸਤਯੁਗ। ਸਤਯੁਗ ਜਿਹੜਾ ਇਹ ਹੈਗਾ, ਸਤਯੁਗ ਰਸਾਲਾ, ਇਹ ਕਦੋਂ ਜਿਹੜਾ ਪ੍ਰਕਾਸ਼ਿਤ ਕੀਤਾ ਗਿਆ ਸੀ, ਕਦੋਂ ਜਿਹੜਾ ਪਬਲਿਸ਼ਡ ਕੀਤਾ ਗਿਆ ਸੀ? ਇਹ ਕੀਤਾ ਗਿਆ ਸੀ 1920 ਦੇ ਵਿੱਚ। ਇਹ ਈਅਰ ਆਇਆ ਹੋਇਆ, ਠੀਕ ਹੈ, ਇਹਨੂੰ ਨੋਟ ਡਾਊਨ ਕਰ ਲਿਓ। ਹੁਣ ਆਪਾਂ ਪੜ੍ਹਦੇ ਹਾਂ ਸਿੰਘ ਸਭਾ ਮੂਵਮੈਂਟ ਬਾਰੇ। Singh Sabha movement, it is started by Thakur Singh Sandhawalia. ਤੁਸੀਂ ਕੁਛ ਨਹੀਂ ਯਾਦ ਰੱਖਣਾ, ਸਭ ਤੋਂ ਪਹਿਲਾਂ ਤੁਸੀਂ ਜਿਹੜਾ ਹੈਗਾ ਯਾਦ ਰੱਖਣਾ ਉਹ ਇਹਨਾਂ ਦੇ ਮਤਲਬ ਕਿ ਸਾਰੀਆਂ ਜਿਹੜੀਆਂ ਵੀ ਲਹਿਰਾਂ ਆਪਾਂ ਕਰ ਰਹੇ ਹਾਂ ਅਤੇ ਜਿਹੜੀਆਂ ਅੱਗੇ ਕਰਨੀਆਂ, ਸਾਰਿਆਂ ਦੇ ਜਿਹੜੇ ਹੈਗੇ ਆ ਫਾਊਂਡਰ ਅਤੇ ਸਾਰਿਆਂ ਦੇ ਈਅਰ, ਠੀਕ ਹੈ। ਇਹ ਦੋ ਚੀਜ਼ਾਂ ਸਭ ਤੋਂ ਪਹਿਲਾਂ ਜ਼ਰੂਰੀ ਨੇ। ਫਿਰ ਤੁਸੀਂ ਜਿਹੜੀ ਤੀਜੀ ਚੀਜ਼ ਯਾਦ ਕਰਨੀ ਆ, ਕਿਹੜੇ ਸਾਲ ਦੇ ਵਿੱਚ ਇਹ ਹੋਈ ਸਟਾਰਟ, ਠੀਕ ਹੈ। ਫਿਰ ਤੁਸੀਂ ਦੁਬਾਰਾ ਯਾਦ ਰੱਖਿਓ ਕਿ ਉਹਦਾ ਜਿਹੜੇ ਹੁਣ ਫਸਟ ਮੀਟਿੰਗ ਹੋ ਗਈ ਜਾਂ ਉਹ ਕਿੱਥੇ ਮਤਲਬ ਕਿ ਉਹਦਾ ਪ੍ਰੈਜ਼ੀਡੈਂਟ ਕੌਣ ਬਣਿਆ, ਜਾਂ ਹੁਣ ਜਿਵੇਂ ਆਪਣੇ ਆਹ ਐਕਸਟਰਾ ਚੀਜ਼ਾਂ ਆ ਗਈਆਂ, ਜਿਵੇਂ ਇਹਦੇ ਰਸਾਲੇ ਆ ਗਏ, ਠੀਕ ਹੈ। ਪਹਿਲਾਂ ਤੁਸੀਂ ਉਹਦੇ ਫਾਊਂਡਰ ਅਤੇ ਉਹਦਾ ਈਅਰ ਯਾਦ ਰੱਖਣਾ ਅਤੇ ਕਿੱਥੇ ਸਟਾਰਟ ਹੋਈ ਹੈ ਉਹ ਯਾਦ ਰੱਖਣਾ, ਠੀਕ ਹੈ। ਹੁਣ ਆਪਾਂ ਸਿੰਘ ਸਭਾ ਮੂਵਮੈਂਟ ਬਾਰੇ ਦੇਖਦੇ ਹਾਂ, ਠੀਕ ਹੈ। It is started by Thakur Singh Sandhawalia. ਇਹ ਦੋ ਬੰਦਿਆਂ ਨੇ ਸਟਾਰਟ ਕਰੀ ਸੀ। ਕਿਹਨੇ ਕਿਹਨੇ? ਠਾਕੁਰ ਸਿੰਘ ਸੰਧਾਵਾਲੀਆ ਨੇ ਅਤੇ ਦੂਜੇ ਹੈਗੇ ਸੀ ਗਿਆਨੀ ਗਿਆਨ ਸਿੰਘ।
ਠੀਕ ਹੈ। ਕਿੱਥੇ ਸਟਾਰਟ ਕਰੀ ਗਈ, ਮਤਲਬ ਕਿਹੜੇ ਸਾਲ ਵਿੱਚ ਸਟਾਰਟ ਕਰੀ ਗਈ? ਇਹ ਸਟਾਰਟ ਕਰੀ ਗਈ 1873 ਦੇ ਵਿੱਚ। And the first meeting of Singh Sabha movement held at the front of Akal Takht Sahib, Amritsar. ਇਹਦੀ ਜਿਹੜੀ ਪਹਿਲੀ ਮੀਟਿੰਗ ਸੀ ਸਿੰਘ ਸਭਾ ਮੂਵਮੈਂਟ ਦੀ, ਕਿੱਥੇ ਰੱਖੀ ਗਈ? ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਅੰਜੁਮਨ ਪੰਜਾਬ। ਇਹ ਵੈਸੇ ਕੋਈ ਮੂਵਮੈਂਟ ਨਹੀਂ ਹੈਗੀ, ਇਹ ਇੱਕ ਤਰ੍ਹਾਂ ਦਾ ਆਪਾਂ ਡਿਪਾਰਟਮੈਂਟ ਹੀ ਸਮਝ ਲਓ। It is started by Doctor Gitile Bilham to translate the English books into Punjabi and vice versa. ਠੀਕ ਹੈ। ਇਹ ਅੰਜੁਮਨ ਪੰਜਾਬ, ਇਹ ਕੁਐਸਚਨ ਆਇਆ ਹੋਇਆ ਕਿ ਕਿਹਦੇ ਦੁਆਰਾ ਸਟਾਰਟ ਕਰਿਆ ਗਿਆ। ਇਹ ਕਰਿਆ ਗਿਆ ਡਾਕਟਰ ਗਿਟੀਲੇ ਬਿਲਹਮ ਦੁਆਰਾ, ਠੀਕ ਹੈ। ਤੇ ਇਹਦੇ ਵਿੱਚ ਕੀ ਕਰ ਰਹੇ ਸੀ ਇਹ ਡਾਕਟਰ? ਇਹਦੇ ਵਿੱਚ ਇਹ ਜਿਹੜਾ ਇੰਗਲਿਸ਼ ਲਿਟਰੇਚਰ ਸੀਗਾ, ਉਹਨੂੰ ਇਹ ਪੰਜਾਬੀ ਦੇ ਵਿੱਚ ਟਰਾਂਸਲੇਟ ਕਰ ਰਹੇ ਸੀ ਅਤੇ ਜਿਹੜਾ ਪੰਜਾਬੀ 'ਚ ਲਿਟਰੇਚਰ ਸੀ, ਉਹਨੂੰ ਇਹ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰ ਰਹੇ ਸੀ। ਬਸ ਜਿਹੜਾ ਹੈਗਾ ਇਸ 'ਚ ਇੰਨੀ ਹੀ ਇਨਫੋਰਮੇਸ਼ਨ ਹੈ, ਠੀਕ ਹੈ। ਫਿਰ ਆ ਗਈ ਆਪਣੀ ਅਹਿਮਦੀਆ movement. It started from the Qadian. ਇਹ ਜਿਹੜੀ ਕਾਦੀਆਂ ਤੋਂ ਜਿਹੜੀ ਹੈਗੀ ਸਟਾਰਟ ਕਰੀ ਗਈ ਤੇ ਮੁਸਲਿਮਸ ਦੁਆਰਾ ਸਟਾਰਟ ਕਰੀ ਗਈ ਸੀ। ਤੇ ਕਿਹੜਾ ਮੁਸਲਿਮ ਸੀ ਆ? ਉਹਦਾ ਨਾਮ ਸੀ ਮਿਰਜ਼ਾ ਗੁਲਾਮ ਅਹਿਮਦ। ਇਹ ਕੁਐਸਚਨ ਆਇਆ ਹੋਇਆ ਕਿ ਕਾਦੀਆਂ ਮੂਵਮੈਂਟ ਜਿਹੜੀ ਅਹਿਮਦੀਆ ਮੂਵਮੈਂਟ ਕਿਹਦੇ ਦੁਆਰਾ ਸਟਾਰਟ ਕਰੀ ਗਈ? ਇਹ ਕਰੀ ਗਈ ਮਿਰਜ਼ਾ ਗੁਲਾਮ ਅਹਿਮਦ ਦੁਆਰਾ, ਠੀਕ ਆ। Then ਆ ਗਈ ਆਪਣੀ ਸੈਂਟਰਲ ਸਿੱਖ ਲੀਗ, ਠੀਕ ਹੈ। It is started by Sardul Singh Kavishar. ਇਹ ਕਿਹਦੇ ਦੁਆਰਾ ਸ਼ੁਰੂ ਕੀਤੀ ਗਈ? ਸਰਦੂਲ ਸਿੰਘ ਕਵੀਸ਼ਰ ਦੁਆਰਾ ਤੇ ਸੁੰਦਰ ਸਿੰਘ ਲਿਆਲਪੁਰੀ ਦੁਆਰਾ, ਠੀਕ ਆ। ਕਿਹੜੀ ਡੇਟ ਨੂੰ ਸਟਾਰਟ ਕਰੀ ਗਈ? 19 ਦਸੰਬਰ 1919 ਨੂੰ। First president of the Sikh League. Sikh League ਦਾ ਪਹਿਲਾ ਪ੍ਰੈਜ਼ੀਡੈਂਟ ਕੌਣ ਸੀ? ਸਰਦਾਰ ਬਹਾਦਰ ਗੱਜਣ ਸਿੰਘ। ਸਰਦਾਰ ਬਹਾਦਰ ਸਰਦਾਰ, ਇੱਥੇ ਇੱਕ ਸਰਦਾਰ ਇੱਕ ਹੋਰ ਲਿਖੋ, ਇਹਨਾਂ ਦਾ ਪੂਰਾ ਨਾਮ ਸੀ ਸਰਦਾਰ ਬਹਾਦਰ ਸਰਦਾਰ ਗੱਜਣ ਸਿੰਘ, ਠੀਕ ਹੈ। ਹੁਣ ਆਪਾਂ ਪੜਾਂਗੇ ਬੱਬਰ ਮੂਵਮੈਂਟ ਬਾਰੇ, ਬੱਬਰ ਲਹਿਰ। It is started in Punjab by the Krishan Singh. ਇਹ ਜਿਹੜੀ ਹੈਗੀ ਆ ਕ੍ਰਿਸ਼ਨ ਸਿੰਘ ਦੁਆਰਾ ਸਟਾਰਟ ਕਰੀ ਗਈ ਸੀ ਬੱਬਰ ਮੂਵਮੈਂਟ। ਤੇ ਇਹ ਜਿਹੜੀ ਮਤਲਬ ਕਿ ਅਕਾਲੀ ਮੂਵਮੈਂਟ ਦੇ ਵਿੱਚੋਂ, ਇਹ ਬੱਬਰ ਮੂਵਮੈਂਟ ਅਕਾਲੀ ਮੂਵਮੈਂਟ ਦੇ ਵਿੱਚੋਂ ਰਾਈਜ਼ ਹੋਈ ਸੀ, ਠੀਕ ਹੈ। ਕਿਹਨੇ ਸਟਾਰਟ ਕਰੀ ਬੱਬਰ ਮੂਵਮੈਂਟ? ਕ੍ਰਿਸ਼ਨ ਸਿੰਘ ਨੇ। ਹੁਣ ਆਪਾਂ ਆਪਣੀ ਨੈਕਸਟ ਸਲਾਈਡ ਤੇ ਚੱਲਦੇ ਹਾਂ। ਹੁਣ ਆਪਾਂ ਪੜ੍ਹਦੇ ਹਾਂ ਪਗੜੀ ਸੰਭਾਲ ਜੱਟਾ ਮੂਵਮੈਂਟ ਬਾਰੇ। ਪਗੜੀ ਸੰਭਾਲ ਮੂਵਮੈਂਟ, ਤੁਸੀਂ ਪਗੜੀ ਸੰਭਾਲ ਜੱਟਾ ਜਿਹੜਾ ਹੈ ਗੀਤ ਵੀ ਸੁਣਿਆ ਹੋਊਗਾ। It started by the Sardar Ajit Singh. ਇਹ ਸਰਦਾਰ ਜੀ ਪਗੜੀ ਸੰਭਾਲ ਮੂਵਮੈਂਟ ਸੀ, ਸਰਦਾਰ ਅਜੀਤ ਸਿੰਘ ਦੁਆਰਾ ਸਟਾਰਟ ਕਰੀ ਗਈ। ਪਗੜੀ ਸੰਭਾਲ ਜੱਟਾ ਵਾਜ਼ ਆ Song, ਇਹ ਇੱਕ ਗੀਤ ਸੀਗਾ। ਕਿਹਨੇ ਲਿਖਿਆ ਸੀ? ਬਾਂਕੇ ਦਿਆਲ ਨੇ, ਠੀਕ ਹੈ। It changed into the movement in 1907। ਤੇ ਜਿਹੜਾ ਪਗੜੀ ਸੰਭਾਲ ਜੱਟਾ ਗੀਤ ਸੀ, ਇਹ ਇੱਕ ਮੂਵਮੈਂਟ ਦੇ ਵਿੱਚ, ਇੱਕ ਲਹਿਰ ਦੇ ਵਿੱਚ ਬਦਲ ਗਿਆ ਸੀ। ਕਿਹੜੇ ਸਾਲ ਦੇ ਵਿੱਚ? 1907 ਦੇ ਵਿੱਚ। ਤੇ ਫਿਰ then British ਨੇ ਜਿਹੜਾ ਹੈਗਾ ਬਾਂਕੇ ਦਿਆਲ ਨੂੰ ਅਰੈਸਟ ਕਰ ਲਿਆ ਸੀ। British arrested to Banke Dayal and sent to the Burma. ਤੇ ਉਹਨਾਂ ਨੂੰ ਜਿਹੜਾ ਹੈਗਾ ਬਰਮਾ ਭੇਜ ਦਿੱਤਾ ਗਿਆ ਸੀ। ਪਹਿਲਾਂ ਜਿਵੇਂ ਸਜ਼ਾਵਾਂ ਹੁੰਦੀਆਂ ਸੀ ਕਿ ਕਿਸੇ ਨੂੰ ਕਾਲੇ ਪਾਣੀ ਭੇਜਤਾ, ਕਿਸੇ ਨੂੰ ਕਿਤੇ ਭੇਜਤਾ, ਮਤਲਬ ਕਿ ਦੇਸ਼ ਨਿਕਾਲਾ ਦੇ ਦਿੰਦੇ ਸੀ ਨਾ ਇੱਕ ਤਰ੍ਹਾਂ ਦਾ। ਬਰਮਾ ਹੁਣ ਕਿਹਦਾ ਪੁਰਾਣਾ ਨਾਮ, ਕਿਹੜੇ ਦੇਸ਼ ਦਾ ਪੁਰਾਣਾ ਨਾਮ? ਮਿਆਂਮਾਰ ਦਾ। ਮਿਆਂਮਾਰ ਆਪਣਾ ਜਿਹੜਾ ਈਸਟ ਸਾਈਡ ਇੰਡੀਆ ਦੇ ਲੱਗਦਾ, ਉੱਥੇ ਜਿਹੜਾ ਹੈਗਾ ਬਾਂਕੇ ਦਿਆਲ ਜੀ ਨੂੰ ਭੇਜ ਦਿੱਤਾ ਗਿਆ ਸੀ।
ਹੁਣ ਆਪਣਾ ਨੈਕਸਟ ਹੈਗਾ Ghadar movement. Founder of the Ghadar movement. Ghadar movement ਦਾ ਕਿਹਨੇ ਜਿਹੜੀ ਹੈਗੀ ਆ ਮਤਲਬ ਕਿ ਡਿਵੈਲਪ ਕਰੀ, ਕੌਣ ਸੀ ਸੰਸਥਾਪਕ? ਲਾਲਾ ਹਰਦਿਆਲ ਜੀ। ਕਦੋਂ? 15 ਜੁਲਾਈ 1913 ਨੂੰ। ਬਹੁਤ ਹੀ ਖਾਸ ਡੇਟ ਹੈ, ਠੀਕ ਹੈ, ਇਹਨੂੰ ਤੁਸੀਂ ਨੋਟ ਡਾਊਨ ਕਰ ਲਓ। ਸਾਰੀ ਗਦਰ ਮੂਵਮੈਂਟ ਹੀ ਵੈਸੇ ਤਾਂ ਜ਼ਰੂਰੀ ਹੈ। Old name of Ghadar movement, Ghadar party ਸੀ ਜਿਹੜੀ, ਇਹ ਉਹੀ ਹੈ ਗਦਰ ਪਾਰਟੀ, ਠੀਕ ਹੈ। ਇਹਦਾ ਪੁਰਾਣਾ ਨਾਮ ਕੀ ਸੀ? ਹਿੰਦੁਸਤਾਨ ਪੈਸੀਫਿਕ ਕੋਸਟ ਐਸੋਸੀਏਸ਼ਨ, ਠੀਕ ਹੈ। ਜਿਹੜੀ ਗਦਰ ਪਾਰਟੀ ਸੀ ਉਹਨੂੰ ਪਹਿਲਾਂ ਹਿੰਦੁਸਤਾਨ ਪੈਸੀਫਿਕ ਕੋਸਟ ਐਸੋਸੀਏਸ਼ਨ ਦੇ ਨਾਮ ਨਾਲ ਜਾਣਿਆ ਜਾਂਦਾ ਸੀ। First president of the Ghadar movement, ਪਹਿਲਾ ਪ੍ਰੈਜ਼ੀਡੈਂਟ ਕੌਣ ਸੀ ਗਦਰ ਦਾ? ਸੋਹਣ ਸਿੰਘ ਭਕਨਾ। ਹੈੱਡਕੁਆਟਰ ਕਿੱਥੇ ਸੀ ਗਦਰ ਮੂਵਮੈਂਟ ਦਾ? ਉਹ ਹੈਗਾ ਸੀ ਸੈਨ ਫਰਾਂਸਿਸਕੋ, USA। ਤੇ ਇੱਕ ਕੁਐਸਚਨ ਆਉਂਦਾ ਕਿ ਜਿਹੜਾ ਗਦਰ ਪਾਰਟੀ ਦਾ ਹੈੱਡਕੁਆਟਰ ਸੀ ਉਹਨੂੰ ਹੋਰ ਕੀ ਨਾਮ ਨਾਲ ਜਾਣਿਆ ਜਾਂਦਾ? Another name of Ghadar movement, Ghadar headquarter, Jugantar Ashram, Jugantar Ashram, ਠੀਕ ਹੈ। ਕਿੱਥੇ ਹੈ ਇਹ? USA ਦੇ ਵਿੱਚ, ਸੈਨ ਫਰਾਂਸਿਸਕੋ ਦੇ ਵਿੱਚ। ਹੁਣ ਆਪਣੇ ਆ ਗਈ ਸਿੰਘ ਸਭਾ ਮੂਵਮੈਂਟ ਬਾਰੇ ਦੇਖਦੇ ਹਾਂ ਆਪਾਂ। Singh Sabha movement, it is started by Professor Gurmukh Singh ਤੇ ਖਾਲਸਾ ਅਖਬਾਰ ਸਟਾਰਟ। ਤੇ ਇੱਕ ਪ੍ਰੋਫੈਸਰ ਗੁਰਮੁਖ ਸਿੰਘ ਨੇ ਜਿਹੜਾ ਹੈਗਾ ਅਖਬਾਰ ਸਟਾਰਟ ਕਰਿਆ ਸੀਗਾ, ਤੇ ਕਿਹੜਾ ਅਖਬਾਰ ਸੀਗਾ? ਉਹ ਹੈਗਾ ਸੀ ਖਾਲਸਾ ਅਖਬਾਰ। ਇਹ ਕੁਐਸਚਨ ਆਇਆ ਹੋਇਆ ਕਿ ਪ੍ਰੋਫੈਸਰ ਗੁਰਮੁਖ ਸਿੰਘ ਦਾ ਅਖਬਾਰ ਕਿਹੜਾ, ਜਿਹੜਾ ਪ੍ਰੋਫੈਸਰ ਗੁਰਮੁਖ ਸਿੰਘ ਨੇ ਅਖਬਾਰ ਪਬਲਿਸ਼ ਕਰਿਆ ਸੀ? ਖਾਲਸਾ ਅਖਬਾਰ। ਇਹ ਤੋਂ ਬਾਅਦ ਆ ਗਈ ਆਪਣੀ ਨੌਜਵਾਨ ਭਾਰਤ ਸਭਾ। It is started by Sardar Bhagat Singh in 1926। ਇਹ ਤਾਂ ਤੁਸੀਂ ਬਹੁਤ ਥਾਵਾਂ 'ਤੇ ਕੁਐਸਚਨ ਦੇਖਿਆ ਹੋਊਗਾ, ਨੌਜਵਾਨ ਭਾਰਤ ਸਭਾ ਕਿਹਦੇ ਦੁਆਰਾ ਚਲਾਈ ਗਈ? ਇਹ ਚਲਾਈ ਗਈ ਸ਼ਹੀਦ ਭਗਤ ਸਿੰਘ ਦੁਆਰਾ। ਕਿੰਨੇ 'ਚ? 1926 ਦੇ ਵਿੱਚ। ਹੁਣ ਆ ਗਈ ਆਪਣੀ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ, ਠੀਕ ਹੈ। It was developed in 1924। ਇਹ 1924 ਦੇ ਵਿੱਚ ਜਿਹੜੀ ਹੈਗੀ ਹੈ ਬਦਲੀ ਗਈ, 1924 ਦੇ ਵਿੱਚ ਬਣਾਈ ਗਈ। ਚੰਦਰ ਸ਼ੇਖਰ ਆਜ਼ਾਦ। ਕਿਹਦੇ ਦੁਆਰਾ ਬਣਾਈ ਗਈ? ਇਹ ਚਾਰ ਬੰਦਿਆਂ ਦੁਆਰਾ ਬਣਾਈ ਗਈ: ਚੰਦਰ ਸ਼ੇਖਰ ਆਜ਼ਾਦ, ਰਾਮ ਪ੍ਰਸਾਦ ਬਿਸਮਿੱਲਾ, ਸਚਿਨ ਸਨਿਆਲ, ਜੋਸੇਫ ਚੈਟਰਜੀ। ਇਹ ਤੁਸੀਂ ਚਾਰੇ ਜਿਹੜੇ ਨੇਮ ਨੋਟ ਡਾਊਨ ਕਰ ਲੈਣੇ, ਕਿਉਂਕਿ ਉੱਥੇ ਕੁਐਸਚਨ ਆਉਂਦਾ ਹੁੰਦਾ, ਉੱਥੇ ਤਿੰਨ ਨਾਂ ਤਾਂ ਇਹਨਾਂ ਚੋਂ ਦੇ ਦੇਣਗੇ ਤੇ ਇੱਕ ਨਾਮ ਹੋਰ ਦੇ ਦੇਣਗੇ, ਜਾਂ ਤਿੰਨ ਨਾਮ ਹੋਰ ਦੇ ਦੇਣਗੇ, ਇੱਕ ਨਾਮ ਹੋਰ ਇਹਨਾਂ ਚੋਂ ਦੇ ਦੇਣਗੇ। ਪੁੱਛਣਗੇ ਵੀ ਇਹਨਾਂ ਚੋਂ ਕਿਹੜਾ ਹੈਗਾ ਜਿਹੜਾ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਦੇ ਵਿੱਚ ਜਿਹੜਾ ਹੈਗਾ ਮਤਲਬ ਕਿ ਉਹਦਾ ਮੈਂਬਰ ਸੀ, ਕਿਹਨੇ ਡਿਵੈਲਪ ਕਰੀ ਸੀ, ਠੀਕ ਹੈ। ਹੁਣ ਆ ਗਈ ਆਪਣੀ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ। ਹੁਣ ਜਿਹੜੀ ਆਪਾਂ ਪਿੱਛੇ ਪੜ੍ਹ ਕੇ ਆਏ, ਦੇਖੋ, ਇਹ ਹੈਗੀ ਗੀ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ, ਇਹ ਹੈਗੀ ਗੀ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ। ਜਿਹੜੀ ਆਪਾਂ ਪਿੱਛੇ ਪੜ੍ਹ ਕੇ ਆਏ ਨਾ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ, ਇਹ ਉਹੀ ਸੇਮ ਚੀਜ਼ ਆ, ਬਸ 1928 ਦੇ ਵਿੱਚ ਆ ਕੇ, in 1928 Bhagat Singh and Chandrashekhar Azad change Hindustan Republic Association into Hindustan Socialist Republic Association. Bhagat Singh ਤੇ ਚੰਦਰ ਸ਼ੇਖਰ ਆਜ਼ਾਦ ਨੇ 1928 ਦੇ ਵਿੱਚ ਆ ਕੇ ਜਿਹੜੀ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਹੈ, ਇਹਨੂੰ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਦੇ ਵਿੱਚ ਬਦਲ ਦਿੱਤਾ ਸੀ, ਠੀਕ ਹੈ। ਹੁਣ ਆਪਾਂ ਪੜ੍ਹਦੇ ਹਾਂ ਕੀਰਤੀ ਕਿਸਾਨ ਪਾਰਟੀ ਬਾਰੇ। It is started by Sohan Singh Bhakna. ਇਹ ਸੋਹਣ ਸਿੰਘ ਭਕਨਾ ਦੇ ਦੁਆਰਾ ਸਟਾਰਟ ਕਰੀ ਗਈ ਤੇ ਸੰਤੋਖ ਸਿੰਘ ਦੁਆਰਾ। ਕਿਹੜੇ ਸਾਲ ਦੇ ਵਿੱਚ? 1951 ਦੇ ਵਿੱਚ। ਇਹ ਤੁਸੀਂ ਨੋਟ ਡਾਊਨ ਕਰ ਲਿਓ।
ਹੁਣ ਆ ਗਈ ਆਪਣੀ ਨਿਰੰਕਾਰੀ ਮੂਵਮੈਂਟ, ਨਿਰੰਕਾਰੀ ਲਹਿਰ। It started by Baba Dayal ji. ਇਹ ਜਿਹੜੀ ਨਿਰੰਕਾਰੀ ਮੂਵਮੈਂਟ ਸੀ, ਇਹ ਬਾਬਾ ਦਿਆਲ ਜੀ ਦੁਆਰਾ ਜਿਹੜਾ ਹੈਗਾ ਸਟਾਰਟ ਕਰੀ ਗਈ। The headquarter of the Nirankari Movement established at Rawalpindi. ਤੇ ਜਿਹੜਾ ਨਿਰੰਕਾਰੀ ਮੂਵਮੈਂਟ ਦਾ ਹੈੱਡਕੁਆਟਰ ਸੀ, ਉਹ ਕਿੱਥੇ ਸੀ? ਰਾਵਲਪਿੰਡੀ ਦੇ ਵਿੱਚ, ਠੀਕ ਹੈ, ਰਾਵਲਪਿੰਡੀ। The movement is also known as harbinger of the Sikh Renaissance, ਠੀਕ ਹੈ। ਇਹਨੂੰ ਜਿਹੜਾ ਹੈਗਾ ਮਤਲਬ ਕਿ ਸਿੱਖ ਲਹਿਰ ਦਾ ਮਤਲਬ ਕਿ ਪੁਨਰਜਾਗਰਣ ਵੀ ਕਿਹਾ ਜਾਂਦਾ, ਇਹਦੇ ਵਜੋਂ ਵੀ ਇਹ ਜਾਣੀ ਜਾਂਦੀ ਹੈ, ਠੀਕ ਹੈ। ਇਹਨੂੰ ਤੁਸੀਂ ਸਾਰੇ ਨੋਟ ਡਾਊਨ ਕਰ ਲਿਓ। ਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ, ਸਿਰਫ ਇੰਨੀ ਸੀ। ਮੈਨੂੰ ਉਮੀਦ ਆ ਤੁਹਾਨੂੰ ਜਿਹੜੀ ਕਲਾਸ ਆ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਕਲਾਸ ਤੁਹਾਨੂੰ ਵਧੀਆ ਲੱਗੀ, ਇਨਫੋਰਮੇਸ਼ਨ ਚੰਗੀ ਲੱਗੀ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸੈਸ਼ਨ ਨੂੰ ਕਰ ਦਿਓ ਨਾਲ ਦੇ ਨਾਲ ਸ਼ੇਅਰ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਕਲਾਸਿਸ ਦੀ, ਇਨਫੋਰਮੇਟਿਵ ਵੀਡੀਓਜ਼ ਦੀ ਜਿਹੜੀ ਹੈਗੀ ਆ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਪਹਿਲਾਂ, ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਕੁਝ ਬੱਚੇ ਹੁੰਦੇ ਆ ਜਿਹੜੇ ਕੋਈ ਵੀ ਕਿਸੇ ਵੀ ਅਕੈਡਮੀ ਦਾ, ਕਿਸੇ ਵੀ ਇੰਸਟੀਚਿਊਟ ਦਾ ਕੋਰਸ ਨਹੀਂ ਪਰਚੇਜ ਕਰ ਸਕਦੇ, ਨਹੀਂ ਅਫੋਰਡ ਕਰ ਸਕਦੇ, ਤਾਂ ਉਹ ਆਪਣੇ ਚੈਨਲ ਤੋਂ ਫ੍ਰੀ ਆਫ ਕੋਸਟ ਜਿਹੜਾ ਸਟੱਡੀ ਕੰਪਲੀਟ ਕਰ ਸਕਦੇ ਆ। ਤੇ ਇੱਕ ਮੈਂ ਤੁਹਾਥੋਂ ਜਿਹੜਾ ਹੈਗਾ ਸੁਜੈਸ਼ਨ ਲੈਣਾ ਚਾਹੁੰਦਾ ਕਿ ਆਪਾਂ ਹੁਣ ਮਤਲਬ ਕਿ ਅਗਸਤ ਦੇ ਵਿੱਚ ਮੈਂ ਸੋਚ ਰਿਹਾ ਕਿ ਜਿਹੜਾ ਤੁਹਾਡਾ ਪੰਜਾਬ ਦਾ ਸਿਲੇਬਸ ਕੰਪਲੀਟ ਕਰਦਾ, ਅਤੇ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਸੋਚ ਰਿਹਾ ਸੀ ਕਿ ਇੱਕ ਦਿਨ ਦੇ ਵਿੱਚ ਇੱਕ ਕਲਾਸ ਸਵੇਰੇ, ਕਿਉਂਕਿ ਹੁਣ ਜਿਹੜਾ ਜ਼ਰੂਰੀ ਸਿਲੇਬਸ ਸੀ, ਅੱਜ ਦੀ ਕਲਾਸ ਆਪਣਾ ਨਿਬੜ ਗਿਆ, ਹੁਣ ਲਿਟਰੇਚਰ ਰਹਿ ਗਿਆ ਕੁਛ ਪੰਜਾਬ ਦਾ, ਗੁਰਦੁਆਰੇ ਮੰਦਰ ਰਹਿ ਗਏ, ਉਹ ਆਪਾਂ ਇੱਕ ਜਾਂ ਦੋ ਕਲਾਸਾਂ, ਮਤਲਬ ਕਿ ਦਿਨ 'ਚ ਦੋ ਕਲਾਸਾਂ ਲਿਆ ਕਰਾਂਗੇ, ਇੱਕ ਮਾਰਨਿੰਗ ਟਾਈਮ ਅਤੇ ਇੱਕ ਹੈਗਾ ਆਪਾਂ ਈਵਨਿੰਗ ਟਾਈਮ, ਠੀਕ ਹੈ। ਦੋ ਕਲਾਸਾਂ ਲੈ ਕੇ ਆਪਾਂ ਅਗਸਤ ਦੇ ਵਿੱਚ ਜਿਹੜਾ ਪੰਜਾਬ ਦਾ ਸਿਲੇਬਸ ਕੰਪਲੀਟ ਕਰ ਦਈਏ। Then ਆਪਾਂ ਫਿਰ ਪੋਲਿਟੀ ਆ ਜਿਹੜੀ ਥਿਊਰੀ ਵਾਈਜ਼ ਪੋਲਿਟੀ ਆ, ਉਹਨੂੰ ਆਪਾਂ ਡਿਟੇਲ ਦੇ ਵਿੱਚ ਸਟਾਰਟ ਕਰ ਦਈਏ ਜਾਂ 1 ਸਤੰਬਰ ਤੋਂ, ਠੀਕ ਹੈ। ਅਤੇ ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਆਪਣਾ ਜਿਹੜਾ ਫੀਡਬੈਕ ਜ਼ਰੂਰ ਦਿਓ ਅਤੇ ਇਸ ਚੀਜ਼ ਬਾਰੇ ਜ਼ਰੂਰ ਗੌਰ ਕਰਿਓ। ਅਗਰ ਤੁਸੀਂ ਇਸ ਤਰੀਕੇ ਨਾਲ ਮਤਲਬ ਕਿ ਥੋੜ੍ਹਾ ਹੁਣ ਮਾੜਾ ਜਿਹਾ ਹੋਰ ਤੇਜ਼ੀ ਨਾਲ ਪੜ੍ਹ ਸਕਦੇ ਹੋ, ਤਾਂ ਆਪਾਂ ਜਿਹੜਾ ਹੈਗਾ ਸਿਲੇਬਸ ਆਪਣਾ ਜਲਦੀ ਕੰਪਲੀਟ ਕਰ ਲਾਂਗੇ। ਬਾਕੀ ਮੈਂ ਉਮੀਦ ਕਰਦਾ ਜਿਹੜਾ 2026 ਹੈ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.